ਤਸਕਰਾਂ ਦੀ ਤੇਜ਼ ਰਫ਼ਤਾਰ VERNA ਨੇ ਖੜੀ ਗੱਡੀ ਨੂੰ ਮਾਰੀ ਜ਼ਬਰਦਸਤ ਟੱਕਰ।
ਇਹਨਾਂ ਨਸ਼ਾ ਤਸਕਰਾਂ ਨੇ ਬਈ ਜਿਹੜੀ ਸਾਡੀ ਖੜੀ ਸੀ ਨੌਜਵਾਨ ਮੁੰਡਿਆਂ ਦੀ ਗੱਡੀ ਦੇ ਵਿੱਚ, ਖੜੀ ਗੱਡੀ ਦੇ ਵਿੱਚ ਪੂਰੀ ਤੇਜ਼ ਰਫ਼ਤਾਰ ਦੇ ਨਾਲ ਗੱਡੀ ਵਿੱਚ ਮਾਰੀ।
ਦੂਜੀ ਗੱਡੀ 'ਚ ਸਵਾਰ ਦੋਵੇਂ ਦੋਸਤਾਂ ਦੀ ਤੜਫ ਤੜਫ ਮੌਤ।
ਮੰਦਭਾਗੀ ਘਟਨਾ ਹੋਈ ਹੈ ਜੀ। ਨਸ਼ਾ ਤਸਕਰਾਂ ਨੇ ਸਾਡੇ ਦੋ ਪਰਿਵਾਰ ਉਜਾੜ ਕੇ ਰੱਖ ਦਿੱਤੇ ਆ।
ਦੋਵਾਂ ਹੀ ਗੱਡੀਆਂ ਦੇ ਉੱਡੇ ਪਰਖੱਚੇ।
ਇਹਨਾਂ ਨਸ਼ਾ ਤਸਕਰਾਂ ਤੇ ਪੂਰੀ ਸਖਤ ਕਾਰਵਾਈ ਕੀਤੀ ਕੀਤੀ ਜਾਵੇ।
ਤਸਕਰਾਂ ਦੀ ਗੱਡੀ 'ਚੋਂ ਭਾਰੀ ਮਾਤਰਾ 'ਚ ਨਸ਼ਾ ਬਰਾਮਦ।
ਹਾਂਜੀ, ਇਹਦੇ ਵਿੱਚੋਂ ਭੁੱਕੀ ਚੂਰਾ ਪੋਸਤ ਸਾਨੂੰ ਬਰਾਮਦ ਹੋਈ ਹੈ।
ਜੀ ਹਾਂ, ਪੰਜਾਬ 'ਚ ਇੱਕ ਦਿਲ ਦਹਿਲਾ ਦੇਣ ਵਾਲਾ ਹਾਦਸਾ ਵਾਪਰਿਆ, ਦੋ ਦੋਸਤਾਂ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਤਸਕਰਾਂ ਦੀ ਲਾਪਰਵਾਹੀ ਕਾਰਨ ਇਹ ਇੰਨੀ ਵੱਡੀ ਘਟਨਾ ਵਾਪਰੀ ਹੈ, ਜਿਸ ਕਾਰਨ ਦੋ ਹੱਸਦੇ ਵਸਦੇ ਘਰਾਂ 'ਚ ਸੱਥਰ ਵਿਛ ਚੁੱਕੇ ਨੇ। ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨਾਂ ਵੱਲੋਂ ਸੜਕ ਤੇ ਸਾਈਡ ਤੇ ਗੱਡੀ ਖੜਾਈ ਹੋਈ ਸੀ। ਇਸ ਦੌਰਾਨ ਸਾਹਮਣੇ ਤੋਂ ਤੇਜ਼ ਰਫ਼ਤਾਰ ਤਸਕਰਾਂ ਦੀ ਗੱਡੀ ਉਹਨਾਂ ਦੀ ਗੱਡੀ 'ਚ ਆ ਵੱਜੀ। ਇਸ ਗੱਡੀ ਦੀ ਸਪੀਡ ਇੰਨੀ ਜ਼ਿਆਦਾ ਸੀ, ਇੰਨੀ ਤੇਜ਼ ਸੀ ਕਿ ਦੋਵਾਂ ਗੱਡੀਆਂ ਦੇ ਚਿੱਥੜੇ ਉੱਡ ਗਏ, ਪਰਖੱਚੇ ਉੱਡ ਗਏ, ਜਿਸ ਦੇ ਚੱਲਦੇ ਹੀ ਗੱਡੀ 'ਚ ਸਵਾਰ ਦੋਵਾਂ ਨੌਜਵਾਨਾਂ ਦੀ ਮੌਤ ਹੋ ਗਈ, ਜਦਕਿ ਇਹਨਾਂ ਦਾ ਤੀਜਾ ਸਾਥੀ ਦੋਸਤ ਗੱਡੀ 'ਚੋਂ ਪਿਸ਼ਾਬ ਕਰਨ ਲਈ ਥੱਲੇ ਉਤਰਿਆ ਸੀ, ਜਿਸ ਕਰਕੇ ਉਸ ਦੀ ਬਚਤ ਰਹਿ ਗਈ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਮ੍ਰਿਤਕ ਨੌਜਵਾਨਾਂ ਦੀ ਪਛਾਣ ਰਮਨਦੀਪ ਸਿੰਘ ਤੇ ਰੋਹਿਤ ਕੁਮਾਰ ਵਜੋਂ ਹੋਈ ਹੈ।
ਮਤਲਬ ਮੇਰੇ ਨਾਲ ਮੁੰਡਾ ਜੌਬ ਕਰਦਾ ਸੀ ਜੀ, ਅਸੀਂ ਇਕੱਠੇ ਹੀ ਕੰਮ ਕਰਦੇ ਸੀ। ਇੱਥੇ ਮੈਂ ਖੜੀ ਗੱਡੀ ਦੇ ਵਿੱਚ ਉਹਨਾਂ ਦੇ VERNA ਗੱਡੀ ਲਿਆ ਕੇ ਮਾਰੀ ਹੈ ਜੀ। ਗੱਡੀ ਦੇ ਵਿੱਚ ਨਸ਼ਾ ਤਸਕਰਾਂ ਨੇ ਲਿਆ ਕੇ ਗੱਡੀ ਮਾਰੀ ਹੈ ਜੀ। ਤੇ ਸਾ ਦੋ ਸਾਡੇ ਦੋ ਮਤਲਬ ਕਿ ਨਾਲ ਦੇ ਮੁੰਡਿਆਂ ਦੀ ਡੈਥ ਹੋ ਗਈ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਸਾਰਾ ਕੁਛ ਸਭ ਕੁਛ ਉਜਾੜਤਾ ਜੀ ਸਾਡਾ ਤਾਂ ਇਹਨਾਂ ਨੇ।
ਸਰ।
ਰਮਨਦੀਪ ਹੈਗਾ, ਉਹਦਾ ਤਾਂ ਨੈਣੇ ਵਾਲਾ ਪਿੰਡ ਹੈਗਾ ਜੀ ਇੱਥੇ, ਉਹ ਨੈਣੇ ਵਾਲੇ ਭਦੌੜ ਕੋਠੇ ਹੈਗੇ ਆ। ਉਹਦੇ ਦੋ ਜਵਾਕ ਸੀਗੇ ਚੌਦਾਂ ਚੌਦਾਂ ਸਾਲਾਂ ਦੇ, ਤੇ ਜਿਹੜਾ ਰੋਹਿਤ ਹੈਗਾ ਰੋਹਤਾਸ, ਉਹ ਰਾਜਸਥਾਨ ਦਾ ਰਹਿਣ ਵਾਲਾ ਸੀ ਜੀ। ਉਹਦੇ ਇੱਕ ਗੁੜੀਆ ਹੈ ਛੇ ਸਾਲ ਦੀ। ਸਾਰਾ ਪਰਿਵਾਰ ਉਜਾੜਤਾ ਜੀ ਉਹਨਾਂ ਦਾ ਇਹਨਾਂ ਨਸ਼ਾ ਤਸਕਰਾਂ ਨੇ ਜੀ। ਸਾਨੂੰ ਇਨਸਾਫ ਚਾਹੀਦਾ ਜੀ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਜੀ।
ਇਹ ਦਰਦਨਾਕ ਘਟਨਾ ਬਰਨਾਲਾ ਦੇ ਤਪਾ ਮੰਡੀ 'ਚ ਵਾਪਰੀ ਹੈ। ਜਾਣਕਾਰੀ ਮੁਤਾਬਕ ਇਸ ਹਾਦਸੇ ਦੌਰਾਨ ਜਦੋਂ VERNA ਤੇ ਸਵਾਰ ਮੁਲਜ਼ਮਾਂ ਦੀ ਗੱਡੀ ਦੀ ਚੈਕਿੰਗ ਕੀਤੀ ਗਈ ਤਾਂ ਉਸ ਵਿੱਚੋਂ ਭਾਰੀ ਮਾਤਰਾ 'ਚ ਚੂਰਾ ਪੋਸਤ ਬਰਾਮਦ ਹੋਇਆ। ਇਸ ਹਾਦਸੇ 'ਚ VERNA ਗੱਡੀ ਤੇ ਸਵਾਰ ਦੋਵੇਂ ਨੌਜਵਾਨਾਂ ਦੀ ਹਾਲਤ ਵੀ ਗੰਭੀਰ ਬਣੀ ਹੋਈ ਦੱਸੀ ਜਾ ਰਹੀ ਹੈ।
ਘਟਨਾ ਹੋਈ ਹੈ ਜੀ। ਨਸ਼ਾ ਤਸਕਰਾਂ ਨੇ ਸਾਡੇ ਦੋ ਪਰਿਵਾਰ ਉਜਾੜ ਕੇ ਰੱਖ ਦਿੱਤੇ ਆ। ਸਾਡੇ ਜਿਹੜੇ ਦੋਨੇ ਇਹ ਬੱਚੇ ਸੀਗੇ, ਬਹੁਤ ਹੀ ਮਿਹਨਤ ਦੇ ਕਮਾਈ ਬੱਚੇ ਸੀਗੇ। ਇਹਨਾਂ ਨਸ਼ਾ ਤਸਕਰਾਂ ਨੇ ਸਾਡੇ ਜਵਾਕਾਂ ਦਾ ਬੇੜਾ ਗਰਕ ਕਰਤਾ। ਇਕੱਲੇ ਸਾਡੇ ਦੋ ਉਹੀ ਬੱਚੇ, ਨੌਜਵਾਨ ਬੱਚੇ ਨਹੀਂ ਮਰੇਗੇ, ਉਹਦੇ ਪਿੱਛੇ ਦੇਖ ਲਓ ਸਾਡਾ ਕਿੱਡਾ ਪਰਿਵਾਰ ਖੜ੍ਹਾ ਗਾ, ਉਹਦੇ ਪਿੱਛੇ ਕਿੰਨੇ ਹੋਰ ਜੀ ਜੀ ਮਰੇ ਨੇ ਜੀ। ਇਹਨਾਂ ਨਸ਼ਾ ਤਸਕਰਾਂ ਤੇ ਪੂਰੀ ਸਖਤ ਕਾਰਵਾਈ ਕੀਤੀ ਕੀਤੀ ਜਾਵੇ। ਪੰਜਾਬ ਸਰਕਾਰ ਅੱਗੇ ਤੇ ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਹੈ ਜੀ।
ਹਾਂਜੀ।
ਇਹਨਾਂ ਨਸ਼ਾ ਤਸਕਰਾਂ ਨੇ ਬਈ ਜਿਹੜੀ ਸਾਡੀ ਖੜੀ ਸੀ ਨੌਜਵਾਨ ਮੁੰਡਿਆਂ ਦੀ ਗੱਡੀ ਦੇ ਵਿੱਚ, ਖੜੀ ਗੱਡੀ ਦੇ ਵਿੱਚ ਪੂਰੀ ਤੇਜ਼ ਰਫ਼ਤਾਰ ਦੇ ਨਾਲ ਗੱਡੀ ਵਿੱਚ ਮਾਰੀ ਹੈ ਜੀ। ਸਾਡੇ ਦੋ ਨੌ- ਨੌਜਵਾਨ ਪੁੱਤ ਸੀਗੇ ਜੀ, ਕਮਾਊ ਪੁੱਤ ਜੀ। ਪਰਿਵਾਰ ਬਾਰੇ ਕਹਿਣਾ ਚਾਹੁੰਦੇ ਜੀ, ਦੋ ਛੋਟੇ ਬੱਚੇ ਆ ਜੀ, ਇੱਕ ਕੁੜੀ ਹੈਗੀ, ਇੱਕ ਬੇਟਾ ਹੈਗਾ ਜੀ। ਬੇਟਾ ਥੋੜ੍ਹਾ ਜਿਹਾ ਸਿੱਧਾ ਜਿਹਾ ਹੈਗਾ ਜੀ ਤੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ ਜੀ ਇਸ ਵਕਤ। ਤੁਹਾਨੂੰ ਪਤਾ ਹੀ ਹੈ ਦੁੱਖ ਪੁੱਤਾਂ ਦੇ ਕਿੱਥੇ ਝੱਲੇ ਜਾਂਦੇ ਜੀ ਮਾਪਿਆਂ ਤੋਂ। ਜਿਹੜਾ ਸਾਡਾ ਰਮਨਦੀਪ ਸਿੰਘ ਸੀਗਾ ਜੀ, ਇਹ ਕੋਠੇ ਭਾਣ ਸਿੰਘ ਦਾ ਸਾਡਾ ਅ, ਮੌਜੂਦਾ ਪੰਚਾਇਤ ਮੈਂਬਰ ਵੀ ਸੀਗਾ ਸੀਗਾ ਜੀ। ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਜਿਹੜੀਆਂ ਪੰਚਾਇਤ ਦੀਆਂ ਪੰਚਾਇਤ ਮੈਂਬਰਾਂ ਦੀਆਂ ਕੋਈ ਸਹਾਇਤਾ ਹੁੰਦੀਆਂ ਉਹ ਕੀਤੀ ਜਾਵੇ ਜੀ, ਤੇ ਪਰਿਵਾਰ ਦਾ ਇਹੀ ਇੱਕ ਇਕੱਲਾ ਕਮਾਊ ਪੁੱਤ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕੀ ਕਹਿਣਾ ਹੈ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਨੇ ਹਾਂ।
ਕੁਮਾਰ ਨੇ ਅ, ਸਾਡੇ ਕੋਲ ਬਿਆਨ ਲਿਖਾਵਾਇਆ ਕਿ ਉਹ ਆਪਣੇ ਦੋਸਤਾਂ ਨਾਲ ਅ, ਭਦੌੜ ਸਾਈਡ ਤੋਂ ਆ ਰਿਹਾ ਸੀ ਤੇ ਉਹ ਵਾਸ਼ਰੂਮ ਕਰਨ ਲਈ ਅ, ਉਹਨਾਂ ਨੇ ਗੱਡੀ ਰੋਕੀ ਸੀ ਆਲੀਕੇ ਰੋਡ ਤੇ, ਜਿੱਥੇ ਉਹ ਜੋ ਵਾਸ਼ਰੂਮ ਕਰਨ ਲਈ ਹੇਠਾਂ ਉਤਰ ਗਿਆ ਤੇ ਉਹਦੇ ਦੋ ਸਾਥੀ ਗੱਡੀ ਵਿੱਚ ਬੈਠੇ ਸੀ। ਤਪਾ ਸਾਈਡ ਤੋਂ ਇੱਕ ਤੇਜ਼ ਰਫ਼ਤਾਰ ਗੱਡੀ ਸੀ ਆਈ, ਜਿਹੜੀ VERNA ਸੀ, ਉਹਨੇ ਉਸ ਗੱਡੀ ਨੂੰ ਟੱਕਰ ਮਾਰਤੀ, ਜਿਸ ਨਾਲ ਇੱਕ ਇੱਕ ਵਿਅਕਤੀ ਦੀ ਮੌਕੇ 'ਤੇ ਹੀ ਮੌਤ ਹੋ ਗਈ ਸੀ ਤੇ ਅ, ਜਿਹਦੇ ਕਰਕੇ ਇਹ ਹਾਦਸਾ ਵਾਪਰਿਆ, ਕਿਉਂਕਿ ਉਹਨੇ ਬਹੁਤ ਤੇਜ਼ ਰਫ਼ਤਾਰ ਗੱਡੀ ਲਿਆ ਕੇ ਅ, ਦੂਸਰੀ ਗੱਡੀ ਵਿੱਚ ਮਾਰੀ ਹੈ। ਹਾਂਜੀ, ਇਹਦੇ ਵਿੱਚੋਂ ਭੁੱਕੀ ਚੂਰਾ ਪੋਸਤ ਸਾਨੂੰ ਬਰਾਮਦ ਹੋਈ ਹੈ, ਉਹ ਬਾਕੀ ਕਾਰਵਾਈ ਚੱਲ ਰਹੀ ਹੈ। ਇਹਨਾਂ ਵਿੱਚੋਂ ਦੋ ਜਾਣੇ ਜਿਹੜੇ ਰਿਟਸ ਗੱਡੀ ਵਿੱਚ ਸੀ, ਜਿਹੜੇ ਜਿਸ ਜਿਹੜੀ ਗੱਡੀ ਵਿੱਚ ਗੱਡੀ ਵੱਜੀ ਹੈ, ਉਹਨਾਂ ਦੋਹਾਂ ਦੀ ਡੈਥ ਹੋ ਗਈ ਹੈ ਤੇ ਜਿਨ੍ਹਾਂ ਨੇ ਗੱਡੀ ਮਾਰੀ ਹੈ, ਅ, ਜਾਣੀ ਅ, VERNA ਗੱਡੀ ਵਾਲੇ, ਉਹਨਾਂ ਦੋਨਾਂ ਨੂੰ ਰੈਫਰ ਕੀਤਾ ਗਿਆ ਡੀ ਐਮ ਸੀ ਲੁਧਿਆਣਾ।
ਇਹ ਜਿਹੜਾ ਨਸ਼ਾ ਤਸਕਰ ਸੀ ਸਰ, ਕਿੱਥੋਂ ਦੇ ਰਹਿਣ ਵਾਲੇ ਆ, ਕੋਈ ਪਤਾ ਹੈ ਸਰ?
ਇਹ ਜ- ਜਿੰਨਾ ਸਾਨੂੰ ਪਤਾ ਲੱਗਾ ਜੀ, ਰੂੜੇ ਕੇ ਕਲਾਂ ਏਰੀਏ ਦੇ ਰਹਿਣ ਵਾਲੇ ਆ।
ਇਸ ਘਟਨਾ ਨੇ ਹਰ ਇੱਕ ਦੇਖਣ ਵਾਲੇ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਕਿਉਂਕਿ ਹੱਸਦੇ ਵਸਦੇ ਦੋ ਘਰਾਂ 'ਚ ਸੱਥਰ ਵਿਛ ਚੁੱਕੇ ਨੇ, ਵਹਿਣ ਪੈ ਰਹੇ ਨੇ। ਇਸ ਮੰਦਭਾਗੀ ਘਟਨਾ ਤੇ ਹਰ ਕਿਸੇ ਵੱਲੋਂ ਦੁੱਖ ਜਤਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਲਾਪਰਵਾਹੀ ਕਰਨ ਵਾਲੇ ਮੁਲਜ਼ਮਾਂ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।